ਇਹ ਮੇਰਾ ਲੜਕਾ ਬਲਜਿੰਦਰ ਸਿੰਘ ਸੀ ਇਹ ਬੀਐਸਐਫ ਸਰ ਕਰਦਾ ਸੀ ਇਹਦੀ ਬੈਸਟ ਬੰਗਾਰ ਡਿਊਟੀ ਸੀ ਔਰ ਉਹਤੇ ਡਿਊਟੀ ਦੇ ਰਾਹ ਵਾ ਬੁਖਾਰ ਚੜਨ ਨਾਲ ਤੇ ਲੀਵਰ ਡੈਡ ਹੋਣ ਨਾਲ ਮੌਤ ਹੋਈ ਬਾਕੀ ਅ ਇਹਨਾਂ ਨੂੰ ਸਨਮਾਨ ਦੀ ਹੈਗਾ ਸਰਕਾਰੀ ਸਨਮਾਨ ਬੀਐਸਐਫ ਦਾ ਸੀ ਬਹੁਤ ਸਾਰੀ ਧੰਨਵਾਦ ਦੀਆਂ ਤੇ ਸਿਰ ਪਰਿਵਾਰ ਦੇ ਪਿੱਛੇ ਕੌਣ ਕੌਣ ਨੇ ਇਹਨਾਂ ਦੇ ਹੁਣ ਪਰਿਵਾਰ ਦੇ ਪਿੱਛੇ ਇਸ ਦਾ ਮਾਤਾ ਪਿਤਾ ਹੈ ਭਾਈ बेटे हैं देखिए ਤੁਹਾਡੀ ਆਪਣੇ ਬੇਟੇ ਨਾਲ ਲਾਸਟ ਗੱਲ ਜਿਹੜੀ ਕਦੋਂ ਹੋਈ ਸੀ ਲਾਸਟ 23 ਤਰੀਕ ਰਾਤ तकरीबन 9 ਵਜੇ ਤੇ 15 ਮਿੰਟ ਦੀ ਕੀ ਬੇਟਾ ਕੀ ਗੱਲਾਂ ਬਤਾ ਕੇ ਗਿਆ ਉਹਨਾਂ ਨੇ ਮੈਂ ਨਾਲ ਇੱਕੋ ਗੱਲ ਬੰਨ ਮੈਂ ਠੀਕ ਠਾਕ ਹਾਂ ਕੋਈ ਫਿਕਰ ਨਹੀਂ ਕਰ ਮੇਰੇ ਬਾਪੂ ਜੀ ਹੈਡ ਕਨਸਟੇਬਲ ਸੀ ਵੈਸਟ ਬੰਗਾਲ ਰਾਇਗੰਝ ਉਹਨਾਂ ਦੀ ਡਿਊਟੀ ਸੀ ਉਹਨਾਂ ਵੀ 25 ਸਾਲ ਆਪਣੇ ਦੇਸ਼ ਦੀ ਕੀਤੀ ਸੁਰੱਖਿਆ ਕੀਤੀ ਹੈ ਉਹ ਜਦੋਂ ਪੂਰੇ ਹੋਏ ਨੇ ਉਦੋਂ ਵੀ ਉਹ ਨੌਕਰੀ ਤੇ ਸੀ ਉਹਨਾਂ ਨੂੰ ਨੌਕਰੀ ਆਪਣੀ ਬਹੁਤ ਪਿਆਰੀ ਤੇ ਮੈਨੂੰ ਮੈਂ ਜਿੰਨੀ ਛੇਤੀ ਹੋ ਸਕੇ ਮੈਂ ਆਇਆ ਬਾਹਰ ਬਾਹਰ ਸੀ ਮੈਂ ਵਿਦੇਸ਼ੀ ਮੈਂ ਕੈਨੇਡਾ ਰਹਿਣਾ ਮੈਂ ਹੁਣੇ ਆਇਆ ਤੇ ਬਾਪੂ ਜੀ ਨੂੰ ਸਨਮਾਨ ਦੇ ਨਾਲ ਤੋੜਿਆ ਮੈਂ ਸਾਨੂੰ ਮਾਣ ਹੈ ਆਪਣੇ ਬਾਪੂ ਜੀ ਨੂੰ ਤੁਹਾਨੂੰ ਕਾਲ ਕਦੋਂ ਗਈ ਸੀ ਕਿ ਬਾਪੂ ਦੇ ਇਤਰਾ ਹੋ ਗਿਆ 27 ਜੁਲਾਈ ਨੂੰ 9 ਵਜੇ 9 ਵਜੇ ਪਹਿਲੇ ਪਤਾ ਚੱਲ ਗਿਆ ਸੀ ਬਾਪੂ ਜੀ ਪੂਰੇ ਹੋ ਗਏ ਪਰ ਕੁਝ ਕਰਨਾ ਕਰਕੇ ਮੈਂ ਉਸੇ ਉਧਰ ਆ ਨਹੀਂ ਸਕਿਆ ਤੁਹਾਡੀ ਲਾਸਟ ਗੱਲ ਫਿਰ ਕੀ ਹੋਈ ਸੀ ਲਾਸਟ ਕਦੋਂ ਹੋਈ ਸੀ 23 ਜੁਲਾਈ ਨੂੰ ਮੈਂ 10 ਦਿਨ ਪਹਿਲਾਂ ਹੋਈ ਹੈ ਲਾਸਟ ਗੱਲ ਮੇਰੇ ਬਾਪੂ ਜੀ ਨਾਲ ਹੋਈ ਸੀ ਕੰਮ ਕਰਦੇ ਮੈਨੂੰ ਕਹਿੰਦੇ ਸੀ ਵੀ ਕੰਮ ਕਰ ਸ਼ੇਰਾ ਧਿਆਨ ਨਾਲ ਆਪਣਾ ਕਰੀ ਟੌਰ ਨਾ ਜਿਉਣਾ ਜਿੱਦਾਂ ਮੈਂ ਰਿਹਾ બસ ਇਹ ਗੱਲ ਹੋਈ ਸੀ ਪਿੰਡ ਦੋਵਾਲੀ ਦਾ ਜਿਹੜਾ ਬੀਐਸਐਫ ਚ ਅਰਜਿੰਦਰ ਸਿੰਘ ਨਾਮ ਦਾ ਫੌਜੀ ਜਵਾਨ ਸੀਗਾ ਉਹਦੀ ਡਿਊਟੀ ਦੌਰਾਨ ਮੌਤ ਹੋ ਗਈ ਹੈ ਅੱਜ ਉਹਦੀ ਡੈੱਡ ਬੋਡੀ ਜਿਹੜੀ ਹੈ ਪਿੰਡ ਪਹੁੰਚੀ ਹੈ ਬੜਾ ਸੋਗਮਈ ਮਾਹੌਲ ਹੈ ਸਾਰੇ ਪਿੰਡ ਚ ਪਿਛੇ ਨੌ ਜਵਾਨ ਦੀ ਹਸਤਰਾਂ ਡਿਊਟੀ ਦੌਰਾਨ ਮੌਤ ਹੋਣੀ ਅਚਨਚੇਤ ਅੱਜ ਸੰਸਕਾਰ ਦੇ ਵਿੱਚ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ ਤੇ ਮੈਨੂੰ ਉਮੀਦ ਹੈ ਕਿ ਪਰਿਵਾਰ ਤਾਂ ਜ਼ਰੂਰ ਜਦੋਂ ਭੈਣ ਭਰਾ ਇਕੱਠੇ ਹੋ ਕੇ ਦੁੱਖ ਸਾਂਝਾ ਕਰਦੇ ਨੇ ਤਾਂ ਦੁੱਖ ਜ਼ਰੂਰ ਵੰਡਾਇਆ ਜਾਂਦਾ